ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਜੀ, ਉਹ ਰਹੂਗੀ RANG RASIYA ਦੀ ਬਰਬਰੀ। RANG RASIYA ਦੀ ਬਰਬਰੀ ਦੇ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ। ਪ੍ਰਿੰਟ ਰਹਿਣਗੇ ਬਹੁਤ ਹੀ ਜ਼ਿਆਦਾ ਪਿਆਰੇ, ਚੈੱਕ ਕਰ ਸਕਦੇ ਹੋ ਜੀ ਤੁਸੀਂ। RANG RASIYA ਦੀ ਬਰਬਰੀ ਹੈ ਤੇ ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ ਮੇਰੀ ਵੀਡੀਓ ਦਾ। ਬਾਕੀ ਅਸੀਂ ਡਿਸਕ੍ਰਿਪਸ਼ਨ 'ਚ ਆਪਣਾ ਐਡਰੈਸ ਸ਼ੇਅਰ ਕਰਦੇ ਹਾਂ ਜੀ, ਤੁਸੀਂ ਉੱਥੋਂ ਸਾਡਾ ਐਡਰੈਸ ਲੈ ਸਕਦੇ ਹੋ। ਇੰਸਟਾ ਤੇ ਵੀ ਅਸੀਂ ਜਿਹੜਾ ਇੰਸਟਾ ਦਾ ਪੇਜ ਆ ਜੀ, ਉਹ ਵੀ ਅਸੀਂ YouTube ਦੇ ਲਿੰਕ ਵਿੱਚ ਪਾਇਆ ਹੋਇਆ, ਤਾਂ ਤੁਸੀਂ ਸਾਡਾ ਇੰਸਟਾ ਦਾ ਪੇਜ ਵੀ ਲੈ ਸਕਦੇ ਹੋ ਜੀ। ਲਓ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਉਹ ਵੀ ਸਾਡਾ ਜੋ ਐਡਰੈਸ ਹੁੰਦਾ ਜੀ, ਉਹ ਡਿਸਕ੍ਰਿਪਸ਼ਨ 'ਚ ਹੈਗਾ, ਤੁਸੀਂ ਉੱਥੋਂ ਲੈ ਸਕਦੇ ਹੋ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਹੈ। RANG RASIYA ਦੀ ਬਰਬਰੀ ਰਹੂਗੀ ਆਫ ਵਾਈਟ ਦੇ ਵਿੱਚ। ਆਫ ਵਾਈਟ ਨਹੀਂ ਕਹਿ ਸਕਦੇ ਆਪਾਂ ਨੂੰ, ਸਕਿਨ ਬੇਸ ਦੇ ਵਿੱਚ ਹੈ ਜੀ। ਠੀਕ ਹੈ ਜੀ, ਲਾਈਟ ਜਾਂ ਕਰੀਮੀ ਜਾਂ ਸਕਿਨ ਬੇਸ ਜਿਹਾ ਆਊਗਾ ਇਹ ਸੂਟ, ਬਹੁਤ ਹੀ ਪਿਆਰਾ ਜਿਹਾ। ਕਈ ਮੇਰੀਆਂ ਭੈਣਾਂ ਸੋਬਰ ਕਲਰ ਪਸੰਦ ਕਰਦੀਆਂ, ਲਾਈਟ ਹੈ ਨਾ ਇਦਾਂ ਦੇ, ਤੇ ਉਹਨਾਂ ਲਈ ਬਹੁਤ ਸੋਹਣਾ ਸੂਟ ਰਹਿਣ ਵਾਲਾ। ਤੇ RANG RASIYA ਦੀ ਹੀ ਤੁਹਾਨੂੰ ਮਿਲੂਗੀ ਬਾਟਮ। ਬਾਟਮ ਦਾ ਸਟੱਫ ਬਹੁਤ ਹੀ ਬੈਸਟ ਕੁਆਲਿਟੀ ਦਾ ਰਹਿਣ ਵਾਲਾ। ਪ੍ਰਿੰਟਿੰਗ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਤੇ ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਹੈਗਾ। ਇਹਦਾ ਥੋੜਾ ਜਿਹਾ ਪ੍ਰਿੰਟ ਨਾ ਵੱਡਾ ਆਉਂਦਾ, ਥੋੜਾ ਜਿਹਾ ਵੱਡਾ ਆ ਰਿਹਾ ਵੀਡੀਓ 'ਚ, ਪਰ ਇਹ ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਛੋਟਾ ਛੋਟਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਅੰਬੀਆਂ ਵਾਲਾ। RANG RASIYA ਦੀ ਬਰਬਰੀ ਆ, ਮਸਟਰਡ ਕਲਰ ਦੀ ਮਸਲੀਨ ਦੀ ਰਹਿਣ ਵਾਲੀ ਆ ਬਾਟਮ। ਤੇ ਪ੍ਰਾਈਸ ਦੇ ਰਹੇ ਆ ਸਿਰਫ ਇਹਦਾ 1200। 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਕਿਉਂਕਿ ਮੌਸਮ ਚੇਂਜ ਹੋ ਰਿਹਾ ਜੀ, ਐਦਾਂ ਦੇ ਸਟੱਫ ਦਾ ਹੁਣ ਸੀਜ਼ਨ ਆ ਰਿਹਾ। ਠੀਕ ਹੈ ਜੀ, ਤੇ ਇਹਨਾਂ ਦਾ ਜਿਹੜਾ ਰੇਟ ਆ ਉਹ ਵੀ ਅਪ ਹੋਊਗਾ। ਹੁਣ ਤੁਹਾਨੂੰ 1200 ਦੇ ਰਹੇ ਆ, ਇਸ ਤੋਂ ਅੱਗੇ ਵੀ ਅਪ ਰੇਟ ਹੀ ਹੋਣੇ ਜੀ ਇਹਨਾਂ ਸੂਟਾਂ ਦੇ। ਲਓ ਜੀ, ਅੱਗੇ ਦੇਖੋ ਜੀ, ਬਰਬਰੀ, RANG RASIYA ਦੀ ਬਰਬਰੀ ਰਹਿਣ ਵਾਲੀ ਹੈ। ਇਹ ਵਾਲੀ ਪ੍ਰਿੰਟਿੰਗ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਇਹ ਵਾਲੇ ਸੂਟ ਦੀ। ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹੂਗਾ ਇਹ ਵਾਲੇ ਸੂਟ ਦਾ ਵੀ। ਪ੍ਰਾਈਸ ਰਹਿਣੀ ਹੈ ਜੀ 1200। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਾਫੀ ਸੋਹਣਾ ਪ੍ਰਿੰਟ ਰਹਿਣ ਵਾਲਾ ਮਸਟਰਡ ਸ਼ੇਡ ਦੇ ਵਿੱਚ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਬਰਬਰੀ ਦਾ ਤੇ RANG RASIYA ਦੀ ਬਰਬਰੀ ਰਹਿਣੀ ਆ। ਬਾਕੀ ਇਹਦੀ ਡਿਜ਼ਾਈਨਿੰਗ ਕਰਕੇ ਜਿੱਦਾਂ ਦਾ ਮਰਜ਼ੀ ਤੁਸੀਂ ਸੋਹਣਾ ਸੂਟ ਆਪਣਾ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਤੇ ਬਰਬਰੀ ਬ੍ਰਾਂਡਡ ਬਰਬਰੀ ਹੈ ਜੀ ਤੇ ਸਟੱਫ ਬਿਲਕੁਲ ਸੌਫਟ ਵਾਲਾ ਰਹੂਗਾ। ਲਓ ਜੀ, ਇਹਦੀ ਵੀ ਕਾਫੀ ਡਿਮਾਂਡ ਸੀ ਮੇਰੀ ਭੈਣਾਂ ਨੂੰ ਇਹ ਵਾਲੇ ਪ੍ਰਿੰਟ ਦੀ, ਦੁਬਾਰਾ ਰੀਸਟਾਕ ਕੀਤਾ ਜੀ ਇਹ ਵਾਲਾ ਪ੍ਰਿੰਟ ਵੀ ਅਸੀਂ, ਇਹ ਵਾਲਾ ਪ੍ਰਿੰਟ ਵੀ ਦੁਬਾਰਾ ਰੀਸਟਾਕ ਕੀਤਾ ਜੀ। ਠੀਕ ਹੈ ਜੀ, ਪ੍ਰਿੰਟਿੰਗ ਦੇਖੋ ਜੀ, ਇਹ ਆਊਗਾ ਜੀ ਪੀਚ ਗਾਜਰੀ ਜੇ ਕਲਰ ਚ ਆਉਣਾ ਜੀ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਆਫ ਵਾਈਟ ਬੇਸ ਦੇ ਵਿੱਚ ਮਸਟਰਡ ਸ਼ੇਡ ਦੇ ਵਿੱਚ ਫਲਾਵਰ ਬਣੇ ਹੋਏ, ਬਹੁਤ ਹੀ ਸੋਹਣਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਇਹ ਬਾਟਮ ਰਹੂਗੀ ਮਸਟਰਡ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਰਹੂਗਾ ਤੇ ਸ਼ਰਟ ਦਾ ਪ੍ਰਿੰਟਿੰਗ ਵੀ ਬਹੁਤ ਪਿਆਰੀ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ। ਅੱਜ ਇਹਦੀ ਪ੍ਰਾਈਸ ਹੋ ਗਈ ਅਪ ਜੀ, 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਸੀ ਬਲੈਕ ਦੇ ਵਿੱਚ। ਲਓ ਜੀ, ਬਲੈਕ ਦਾ ਪ੍ਰਿੰਟ ਆਊਗਾ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ ਬਲੈਕ ਬੇਸ ਦੇ ਵਿੱਚ।
ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ RANG RASIYA ਦਾ। ਲਓ ਜੀ, ਚੈੱਕ ਕਰੋ ਜੀ, ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ। ਤੇ ਇਹ ਆਊਗਾ ਜੀ ਗਾਜਰੀ ਪੀਚ ਕਲਰ, ਗਾਜਰੀ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਜੋ ਵੀਡੀਓ ਚ ਆ ਰਿਹਾ ਬਿਲਕੁਲ ਸਹੀ ਕਲਰ ਆ ਰਿਹਾ, ਪ੍ਰੋਪਰ ਕਲਰ ਆ ਰਿਹਾ ਜੀ, ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਤੇ ਅੱਗੇ ਫਿਰ ਆਊਗਾ ਜੀ ਆਫ ਵਾਈਟ ਦਾ ਪ੍ਰਿੰਟ। ਲਓ ਜੀ, ਸੋਬਰ ਜਿਹਾ ਕਲਰ ਰਹਿਣਾ ਆਫ ਵਾਈਟ ਦੇ ਵਿੱਚ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਹੈ, ਸਕਿਨ ਬੇਸ ਦੇ ਵਿੱਚ ਰਹੂਗਾ ਜੀ ਆਫ ਵਾਈਟ। ਠੀਕ ਹੈ ਜੀ, ਲਓ ਜੀ, ਬਹੁਤ ਸੋਹਣਾ ਸੂਟ ਬਣਨਾ, ਲੈਸਸ ਲਗਾ ਕੇ ਇਹਨੂੰ ਡਿਜ਼ਾਈਨਿੰਗ ਕਰ ਲਓ ਜੀ ਸੂਟ ਨੂੰ, ਬਹੁਤ ਸੋਹਣਾ ਸੂਟ ਬਣਨਾ। ਅਸੀਂ ਵੀਡੀਓ ਦੇ ਵਿੱਚ ਦਿਖਾਉਂਦੇ ਰਹਿੰਦੇ ਆ, ਥੋੜਾ ਜਿਹਾ ਡਿਜ਼ਾਈਨਿੰਗ ਵੀ ਦਿਖਾਉਣੇ ਸੂਟਾਂ ਦੀ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਬਾਟਮ ਦਾ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਇਹ, ਪ੍ਰਿੰਟਿੰਗ ਵੀ ਬਹੁਤ ਪਿਆਰੀ ਰਹਿਣ ਵਾਲੀ ਵਾਲੇ ਸੂਟ ਦੀ। ਲਓ ਜੀ, ਅਗਲਾ ਦੇਖੋ ਲੈਮਨ ਦੇ ਕਲਰ ਚ ਆਊਗਾ, ਇਹ ਲੈਮਨ ਸ਼ੇਡ ਦੇ ਵਿੱਚ ਆਉਣਾ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਲੈਮਨ ਗਾਚੀ ਜਿਹਾ ਕਲਰ ਕਹਿ ਸਕਦੇ ਆਪਾਂ ਨੂੰ, ਠੀਕ ਹੈ ਜੀ। ਬਾਟਮ ਦਾ ਕਲਰ ਦੇਖੋ, ਗਾਚੀ ਜਿਹੇ ਕਲਰ 'ਚ ਲੱਗੀ ਹੋਈ ਹੈ, ਇਹ ਲੈਮਨ ਜਿਹੇ ਕਲਰ 'ਚ ਬੇਸ ਹੈ ਇਹਦਾ ਤੇ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਆ ਜੀ ਬਰਬਰੀ ਦੇ ਸਟੱਫ ਦੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਪਿਆਰਾ ਰਹਿਣ ਵਾਲਾ ਹੈ। ਦੇਖੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਜੋ ਕਲਰ ਵੀਡੀਓ 'ਚ ਆ ਰਿਹਾ ਪ੍ਰੋਪਰ ਕਲਰ ਆ ਰਿਹਾ, ਬਿਲਕੁਲ ਰਿਜੈਕਟ ਪ੍ਰੋਪਰ ਕਲਰ ਆ ਰਿਹਾ ਜੀ। ਤੇ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਬਲੈਕ ਦੇ ਵਿੱਚ, ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ। ਬਲੈਕ ਬੇਸ ਦੇ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਇਹ ਵਾਲੇ ਪੀਸ ਦੀ। ਲਓ ਜੀ, ਲਓ ਜੀ, ਆ ਚੈੱਕ ਕਰੋ ਜੀ, RANG RASIYA ਦੀ ਬਰਬਰੀ ਰਹਿਣੀ ਆ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਕਲਰ ਦੇਖੋ, ਬਹੁਤ ਸੋਹਣਾ ਜਿਹਾ ਕਲਰ ਰਹੂਗਾ ਜੀ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਇਹ ਵਾਲੀ ਬਾਟਮ ਰਹੂਗੀ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ। ਬਾਟਮ ਦਾ ਜਿਹੜਾ ਕਲਰ ਹੈ ਥੋੜਾ ਜਿਹਾ ਡਿਫਰੈਂਟ ਆ ਰਿਹਾ ਵੀਡੀਓ ਵਿੱਚ, ਪਰ ਡਿਫਰੈਂਟ ਨਹੀਂ ਹੈ, ਬਿਲਕੁਲ ਮੈਚਿੰਗ ਰਹਿਣ ਵਾਲਾ ਜੀ ਬਾਟਮ ਦਾ ਕਲਰ। ਠੀਕ ਹੈ ਜੀ, ਮੈਚਿੰਗ ਸੂਟ ਹੈ ਜੀ, ਪੂਰਾ ਪ੍ਰੋਪਰ ਕਲਰ ਮੈਚਿੰਗ ਹੈ ਤੇ ਪਰ ਵੀਡੀਓ 'ਚ ਥੋੜਾ ਡਿਫਰੈਂਟ ਦਿਖ ਰਿਹਾ, ਪਰ ਬਹੁਤ ਸੋਹਣੀ ਮੈਚਿੰਗ ਹੈ ਜੀ ਇਹਦੀ। ਪਿੰਕ ਕਲਰ ਦਾ ਆਊਗਾ ਜੀ, ਦੇਖੋ ਜੀ, ਪਿੰਕ ਕਲਰ ਦੇ ਵਿੱਚ ਆਉਣਾ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਥੋੜਾ ਜਿਹਾ ਪਿੰਕਿਸ਼ ਕਲਰ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਪ੍ਰਿੰਟਿੰਗ ਵੀ ਇਹਦੀ ਬਹੁਤ ਪਿਆਰੀ ਰਹਿਣ ਵਾਲੀ ਹੈ। RANG RASIYA ਦੀ ਬਰਬਰੀ ਹੈ ਜੀ, ਸਾਰੀ ਬਰਬਰੀ ਤੁਹਾਨੂੰ RANG RASIYA ਦੀ ਹੀ ਮਿਲਣ ਵਾਲੀ ਹੈ। ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ ਜੀ। ਪ੍ਰਾਈਸ ਰਹਿਣੀ ਇਹਦੀ 1200, 1200 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਲੈਮਨ ਕਲਰ ਦੇ ਵਿੱਚ ਆਊਗਾ। ਇਹ ਵੀ ਬਹੁਤ ਸੋਹਣਾ ਕਲਰ ਹੈ ਲੈਮਨ ਦੇ ਵਿੱਚ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਦੇਖੋ ਜੀ, ਇਹਦਾ ਸਹੀ ਪ੍ਰਿੰਟ ਨਾ ਬਿਲਕੁਲ ਸਹੀ ਨਹੀਂ ਆ ਰਿਹਾ, ਪਰ ਜਦੋਂ ਇਹਦੇ ਵਿੱਚ ਲਾਈਨਿੰਗ ਲਗਾ ਦਾਂਗੇ ਨਾ ਤੇ ਇਹਦਾ ਪ੍ਰੋਪਰ ਕਲਰ ਆ ਜਾਣਾ, ਪ੍ਰਿੰਟਿੰਗ ਵੀ ਪ੍ਰੋਪਰ ਆ ਜਾਣੀ ਹੈ। ਜਿਵੇਂ ਤੁਹਾਨੂੰ ਅਸੀਂ ਚੈੱਕ ਕਰਵਾ ਦਿੰਦੇ ਹਾਂ ਜੀ। ਲਓ ਜੀ, ਚੈੱਕ ਕਰੋ ਜੀ, ਇਹਦੇ ਨੀਚੇ ਰੱਖੋ ਲਾਈਨਿੰਗ।
ਲਓ ਜੀ, ਤੇ ਆਹ ਵਾਲਾ ਕਲਰ ਆਉਣਾ ਜੀ ਲੈਮਨ ਕਲਰ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਜੀ ਲੈਮਨ ਕਲਰ ਇਹ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ ਇਹਦੀ। ਤੇ ਇਹਦੀ ਪ੍ਰਾਈਸ ਵੀ ਜਿਹੜੀ ਰਹਿਣੀ ਹੈ 1200 ਰੁਪਏ ਰਹਿਣੀ ਹੈ ਜੀ ਇਹਦੀ। ਠੀਕ ਹੈ ਜੀ, ਚੈੱਕ ਕਰੋ ਜੀ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਲੈ ਕੇ ਆਏ ਸੂਟ। ਇਹ ਗ੍ਰੇ ਦੇ ਵਿੱਚ ਆਊਗਾ ਜੀ, ਗ੍ਰੇ ਬੇਸ ਦੇ ਵਿੱਚ ਆਉਣਾ। ਦੇਖੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ, ਗ੍ਰੇ ਬੇਸ ਦੇ ਵਿੱਚ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਗ੍ਰੇ ਦੇ ਵਿੱਚ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹਦੀ ਵੀ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਸਾਰੇ ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਸੂਟ ਲੈ ਕੇ ਆਏ ਬਰਬਰੀ ਦੇ ਅਸੀਂ ਤੁਹਾਡੇ ਵਿੱਚ, ਨਿਊ ਨਿਊ ਪ੍ਰਿੰਟਿੰਗ ਰਹਿਣ ਵਾਲੀ ਹੈ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 1200, 1200 ਦੇ ਤੁਸੀਂ ਬਰਬਰੀ ਦੇ ਸੂਟ ਲੈ ਸਕਦੇ ਹੋ ਮੈਚਿੰਗ। ਲਓ ਜੀ, ਇਹ ਰਹੂਗਾ ਜੀ ਪਿਸਤਾ ਕਲਰ। ਲਓ ਜੀ, ਪਿਸਤਾ ਕਲਰ ਦੇ ਵਿੱਚ ਵੀ ਬਹੁਤ ਸੋਹਣਾ ਪ੍ਰਿੰਟ ਰਹੂਗਾ ਜੀ, ਪ੍ਰਿੰਟਿੰਗ ਬੜੀ ਪਿਆਰੀ ਜੀ ਰਹਿਣ ਵਾਲੀ ਹੈ ਜੀ ਅੱਜ ਦੇ ਸੂਟਾਂ ਦੀ। ਚੈੱਕ ਕਰੀ ਚਲੋ, ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਅੰਬਾਂ ਵਾਲਾ ਪ੍ਰਿੰਟ ਆਉਣਾ ਜੀ, ਆਫ ਵਾਈਟ ਸਕਿਨ ਬੇਸ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਅੰਬਾਂ ਵਾਲਾ ਵੀ ਸਕਿਨ ਬੇਸ ਦੇ ਵਿੱਚ। ਪ੍ਰਾਈਸ ਜਿਹੜੀ ਇਹਦੀ ਰਹਿਣੀ ਹੈ ਸਿਰਫ 1100, ਸੌਰੀ 1200 ਰੁਪਏ। ਲਓ ਜੀ, ਇਹ ਵਾਲਾ ਕਲਰ ਚੱਕੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਬਲੂ ਜੀ ਸ਼ੇਡ ਦੇ ਵਿੱਚ, ਬਹੁਤ ਸੋਹਣਾ ਕਲਰ ਹੈ। ਪ੍ਰਾਈਸ ਰਹਿਣੀ ਹੈ ਇਹਦੀ 1200 ਦੀ। ਇਹ ਸਨ ਅੱਜ ਦੇ ਸਾਡੇ ਬਰਬਰੀ ਦੇ ਸੂਟ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।